ਹਾਂਜੀ ਸਤਿ ਸ਼੍ਰੀ ਅਕਾਲ ਪਲੀਜ ਮਾਈ ਹੈਲਪ ਮੀ ਇਹ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ ਮੈਨੂੰ ਨਹੀਂ ਜਾਣਾ ਦਿੰਦੇ ਹੈਗੇ ਮੈਂ ਮਲੇਸ਼ੀਆ ਆ ਪਲੀਜ ਮੇਰੀ ਹੈਲਪ ਕਰੋ ਮੈਨੂੰ ਡਰੈਸ ਨਹੀਂ ਪਤਾ ਹੈ ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ ਤੇ ਇਹਨਾਂ ਨੇ ਮੇਰੇ ਢਿੱਡ 'ਚ ਵੀ ਲੱਤਾਂ ਮਾਰੇ ਮੇਰੇ ਸਿਰ ਵੀ ਪਾੜਿਆ ਹੈਗਾ ਤੇ ਮੇਰੇ ਨੱਕ ਤੇ ਵੀ ਨਿਸ਼ਾਨ ਇੱਥੇ ਵੀ ਆ ਚੈੱਕ ਕਰ ਲਿਓ ਪਲੀਜ਼ ਮੇਰੀ ਹੈਲਪ ਕਰਿਓ ਮੈਨੂੰ ਡਰੈਸ ਨਹੀਂ ਪਤਾ ਹੈਗਾ ਪਲੀਜ਼ ਮੈਂ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ ਪਲੀਜ਼ ਮੈਂ ਹੈਲਪ ਮੀ ਇਹ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ ਉਹ ਤੋਂ ਬਾਅਦ ਖਾਣੀ ਉਹ ਤਾਂ ਨਿਆਣੇ ਉੱਤੇ ਕਿੰਨੇ ਕਿੰਨੇ ਟਾਈਮ ਖਿਲ ਦੇ ਦਿੰਦੇ ਆ ਤੇ ਮੈਂ ਮੈਨੂੰ ਮੈਂ ਆਪਣੇ ਘਰੇ ਵੀ ਕੰਪਲੇਂਟ ਕਰਦੀ ਆ ਤੇ ਫੇਰ ਵੀ ਇਹ ਮੈਨੂੰ ਕਹਿੰਦੇ ਆ ਕਿ ਤੂੰ ਘਰੇ ਦੱਸਦੀ ਆ ਆਪਣੇ ਸਾਡੇ ਕੋਲ ਬੈਠ ਕੇ ਗੱਲ ਕਰ ਤੂੰ ਸਾਡਾ ਫੋਨ ਯੂਜ਼ ਕਰੇ ਪਲੀਜ਼ ਮੈਮ ਇਹ ਮੈਨੂੰ ਬਹੁਤ ਤੋਚਾ ਕਰਦੀ ਆ ਪਲੀਜ਼ ਮੀ ਹੈਲਪ ਕਰੋ ਪਲੀਜ਼ ਮੈਨੂੰ 3 ਦਿਨ ਨੂੰ ਹੋ ਗਿਆ ਬੁਖਾਰ ਜਿਹੜਾ ਹੈ ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ ਕੁਝ ਨਹੀਂ ਕੀਤਾ ਹੈਗਾ ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਏਜੰਟ ਨੂੰ ਦੱਸਿਆ ਉਹ ਕਹਿੰਦੇ ਕਿ ਅਸੀਂ ਤੁਹਾਡੀ ਪੇਮੈਂਟ ਵਾਪਸ ਕਰਨ ਨੂੰ ਤਿਆਰ ਸਾਡੀ ਕੁੜੀ ਸਾਨੂੰ ਦੇ ਦੋ ਇਸ ਪੇਮੈਂਟ ਦਾ ਇਹ ਕਹਿੰਦੇ ਸੀ ਨਹੀਂ ਸ਼ਬਦ ਨਾ ਹੈਗਾ ਜੋ ਸੱਤ ਪਹਿ ਬਥੇਰੇ ਸੀ ਤੁਸੀਂ ਜੋ ਕਰਨ ਕਰ ਲੋ ਇਹ ਕੁੜੀ ਨਹੀਂ ਸੀ ਪਲੀਜ਼ ਮੈਮ ਮੈਂ ਹਾਟਮੀ ਮੈਂ ਨਹੀਂ ਕਿ ਠੀਕ ਮੈਨੂੰ ਬੁਖਾਰ ਵੀ ਹੈ ਕਿ ਕਿ ਲੋਕ ਕਰਦੇ ਰੂਮ ਮੈਂ ਰੋਮ ਚ ਰਹਿੰਦੀ ਸਾਨਿਆਣੀ ਸ਼ਰੀਰਤ ਕਰਦੇ ਉਹਦੀ ਸਜ਼ਾ ਮੈਨੂੰ ਮਿਲਦੀ ਮੈਮ ਮੈਨੂੰ ਬਹੁਤ ਟੌਰਚਰ ਕਰਦੇ ਨਿੱਕੀ ਨਿੱਕੀ ਗੱਲ ਤੇ ਡਾਂਟਦੀ ਆ ਮਾਰਦੀ ਆ ਪਲੀਜ਼ ਮੇ ਹੈਲਪ ਮੀ ਮੈਮ ਸਾਸ਼ਿਕਾ ਪਲੀਜ਼ ਮਾਈ ਹੈਲਪ ਮੀ ਇਹ ਮੈਂ ਇੰਡੀਆ ਜਾਣਾ ਚਾਹੁੰਦੀ ਐ ਮੈਨੂੰ ਨਹੀਂ ਜਾਣਾ ਚਾਹੁੰਦੇ ਹੈਗੇ ਮੈਂ ਮਲੇਸ਼ੀਆ ਆ ਪਲੀਜ਼ ਮੇਰੀ ਹੈਲਪ ਕਰੋ ਮੈਨੂੰ ਡਰੈਸ ਨਹੀਂ ਪਤਾ ਇਹ ਮੈਨੂੰ ਬਾਹਰ ਨਹੀਂ ਜਾਣ ਦਿੰਦੇ ਹੈਗੇ ਤੇ ਇਨਾਂ ਨੇ ਮੇਰੀ ਟੀਟ ਚ ਵੀ ਲੱਤਾਂ ਮਾਰੀਆਂ ਮੇਰੇ ਸਿਰ ਵੀ ਪਾੜਿਆ ਹੈਗਾ ਤੇ ਮੇਰੇ ਨੱਕ ਤੇ ਵੀ ਨਿਸ਼ਾਨ ਆ ਇੱਥੇ ਵੀ ਆ ਚੈੱਕ ਕਰ ਲਿਓ ਪਲੀਜ਼ ਮੇਰੀ ਹੈਲਪ ਕਰੋ ਮੈਨੂੰ ਡਰਸ ਨਹੀਂ ਪਤਾ ਹੈਗਾ ਪਲੀਜ਼ ਮੈਂ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਸੈਂਡ ਕਰ ਸਕਦੀ ਹਾਂ ਪਲੀਜ਼ ਮੈ ਹੈਲਪ ਮੀ ਕਿ ਮੈਨੂੰ ਰੋਟੀ ਵੀ ਕਹਿੰਦੇ ਕਿ ਜਦੋਂ ਨਿਆਣਿਆਂ ਨੇ ਖਾਣੀ ਉਹ ਤੋਂ ਬਾਅਦ ਖਾਣੀ ਹੋਂ ਤਾਂ ਨਿਆਣੇ ਹੋਂ ਤਾਂ ਕਿੰਨੇ ਕਿੰਨੇ ਟਾਈਮ ਖੇਡਦੇ ਰਹਿੰਦੇ ਆ ਤੇ ਮੈਨੂੰ ਮੈਂ ਆਪਣੇ ਘਰੇ ਵੀ ਕੰਪਲੇਂਟ ਕਰਦੀ ਆ ਤੇ ਫੇ ਵੀ ਇਹ ਮੈਨੂੰ ਕਹਿੰਦੇ ਆ ਕਿ ਤੁਸੀਂ ਘਰੇ ਦੱਸਦੀਆਂ ਆਪਣੇ ਸਾਡੇ ਕੋਲ ਬੈਠ ਕੇ ਗੱਲ ਕਰ ਤੂੰ ਸਾਡਾ ਫੋਨ ਯੂਜ਼ ਕਰੇ ਪਲੀਜ਼ ਮੈਮ ਇਹ ਮੈਨੂੰ ਬਹੁਤ ਤੋਚਰ ਕਰਦੀ ਆ ਪਲੀਜ਼ ਮੀ ਹੈਲਪ ਕਰੋ ਪਲੀਜ਼ ਮੈਨੂੰ ਤਿੰਨ ਦਿਨੋਂ ਅੱਗੇ ਬੁਖਾਰ ਜੜਿਆ ਏ ਇਹਨਾਂ ਨੇ ਮੈਨੂੰ ਕੋਈ ਦਵਾਈ ਨਹੀਂ ਦਿੱਤੀ ਕੁਝ ਨਹੀਂ ਕੀਤਾ ਹੈਗਾ ਜੇ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਏਜੰਟ ਨੂੰ ਦੱਸਿਆ ਉਹ ਕਹਿੰਦੇ ਕਿ ਸਾਡੀ ਪੇਮੈਂਟ ਵਾਪਸ ਕਰਨੀ ਤੇ ਆ ਸਾਡੀ ਕੁੜੀ ਸਾਨੂੰ ਦੇ ਦੋ ਇਸ ਪੇਮੈਂਟ ਕਹਿੰਦੇ ਸੀ ਨਹੀਂ ਸ਼ੁਦ ਨੈਕ ਹੈ ਜੋ ਸੱਤ ਪੈ ਹੈ ਬਥੇਰੇ ਤੂੰ ਜੋ ਕਰਨ ਕਰ ਲੋ ਇਹ ਕੁੜੀ ਨਹੀਂ ਸ਼ਨੀ ਪਲੀਜ਼ ਮੈਮ ਮੈ ਹਾਟ ਮੈਂ ਨਹੀਂ ਕਿ ਠੀਕ ਮੈਨੂੰ ਬੁਖਾਰ ਵੀ ਏ ਕਿ ਲੋਕਾਂ ਕੱਦ ਦੇ ਰੂਮ ਮੈਂ ਰੋਂਦੀ ਰਹਿੰਦੀ ਸਾਂ ਨਿਆਣੀ ਸ਼ਰਤ ਕਰਦੇ ਉਹਦੀ ਸਜ਼ਾ ਮੈਨੂੰ ਮਿਲਦੀ ਮੈਮ ਮੈਨੂੰ ਬਹੁਤ ਟੌਰਚਰ ਕਰਦੇ ਨਿੱਕੀ ਨਿੱਕੀ ਗੱਲ ਤੇ ਡਾਂਟਦੀ ਆ ਮਾਰਦੀ ਆ ਪੁਲਿਸ ਮੈਂ ਹੈਲਪ